ਦੇਖ ਕੇ ਆਏ ਹੋ ਰੋਡੇ ਕਾਲਜ, ਕਿਵੇਂ ਲੱਗੀ?
ਬਹੁਤ ਵਧੀਆ ਮੂਵੀ ਲੱਗੀ ਮੈਮ, ਬਹੁਤ ਅੱਛਾ ਮੈਸੇਜ। ਕਾਫੀ ਟਾਈਮ ਤੋਂ ਕਾਮੇਡੀ ਦੇਖ ਰਹੇ ਸੀ ਮੂਵੀਜ਼ ਤੇ ਕੁਝ ਫੈਮਲੀਜ਼ ਮੂਵੀ ਦੇਖ ਰਹੇ ਸੀ, ਪਰ ਇਹ ਬਿਲਕੁਲ ਹਟ ਕੇ ਮੂਵੀ ਹੈ। ਸਾਡੇ ਦੇਸ਼ ਦੀ ਜਨਸੰਖਿਆ ਜ਼ਿਆਦਾ ਯੂਥ ਦੀ ਹੈ, ਤਕਰੀਬਨ ਹਰ ਬੱਚਾ ਕਾਲਜ ਜਾਂਦਾ ਹੈ ਤੇ ਇੱਕ ਸੱਚੀ ਕਹਾਣੀ ਤੇ ਆਧਾਰਿਤ ਫਿਲਮ ਹੈ। ਬੜਾ ਅੱਛੀ ਮੂਵੀ ਸੀ।
ਸੋ ਡਾਇਰੈਕਸ਼ਨ ਬਾਰੇ ਕੀ ਕਹੋਗੇ?
ਬਹੁਤ ਅੱਛੀ ਡਾਇਰੈਕਸ਼ਨ। ਕਾਫੀ ਟਾਈਮ ਬਾਅਦ ਪੰਜਾਬੀ ਸਿਨੇਮਾ 'ਚ ਦੇਖਣ ਨੂੰ ਮਿਲਿਆ ਇੱਕ ਬਾਲੀਵੁੱਡ ਮੂਵੀ ਦਾ ਜੋ ਤੜਕਾ ਹੁੰਦਾ ਹੈ, ਐਕਸ਼ਨ ਮੂਵੀ, ਸਭ ਕੁਝ ਦੇਖਣ ਨੂੰ ਮਿਲਿਆ। ਬਹੁਤ ਅੱਛੀ ਸਟੋਰੀ। ਓਵਰਆਲ ਟੀਮ ਨੂੰ ਮੁਬਾਰਕਾਂ।
ਸੋ ਤੁਸੀਂ ਕੀ ਚਾਹੁੰਦੇ ਹੋ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਐਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ? ਕਿਉਂਕਿ ਰੋਡੇ ਕਾਲਜ ਬਾਰੇ ਤੁਹਾਨੂੰ ਪਹਿਲਾਂ ਪਤਾ ਸੀ?
ਨਹੀਂ ਮੈਮ, ਬਿਲਕੁਲ ਨਹੀਂ ਸੀ ਪਤਾ, ਬਟ ਇਹ ਫਿਲਮ ਨੂੰ ਦੇਖ ਕੇ ਸਾਨੂੰ ਖੁਦ ਸਟੋਰੀ ਯਾਦ ਆ ਗਈ। ਫੋਰ ਐਗਜ਼ਾਮਪਲ, ਮੈਂ 46 ਕਾਲਜ ਚੋਂ ਪੜ੍ਹਿਆ ਤੇ ਅਸੀਂ ਵੀ ਰਿਮੈਂਬਰ ਆ ਗਏ ਉਹ ਡੇਜ਼ ਕਾਲਜ ਦੇ ਕਿਵੇਂ ਹੁੰਦੇ ਨੇ। ਤੇ ਇਸ 'ਚ ਬਿਲਕੁਲ ਸਾਫ਼ ਸੁਥਰਾ ਦਿਖਾਇਆ ਗਿਆ ਕਿ ਕਿਵੇਂ ਪੋਲੀਟੀਸ਼ੀਅਨ ਯੂਥ ਨੂੰ ਮਿਸਯੂਜ਼ ਕਰਦੇ ਨੇ ਤੇ ਉਹਨਾਂ ਨਾਲ ਕੀ ਕੀਤਾ ਜਾਂਦਾ ਹੈ। ਬਟ ਬਹੁਤ ਅੱਛਾ ਮੈਸੇਜ ਮੂਵੀ ਦਾ।
ਉਸ ਟਾਈਮ ਤੇ ਅੱਜ ਦੇ ਬਦਲਾਅ ਵਿੱਚ ਕੁਝ ਲੱਗਿਆ? ਅੱਜ ਦੇ ਟਾਈਮ ਦੇ ਵਿੱਚ ਕੁਝ ਬਦਲਾਅ ਲੱਗਿਆ ਤੁਹਾਨੂੰ?
ਦੇਖੋ, ਇਦਾਂ ਦੀ ਮੂਵੀਜ਼ ਆਉਣ ਤਾਂ ਬਹੁਤ ਅੱਛਾ ਮੈਸੇਜ ਮਿਲਦਾ ਹੈ। ਹੁਣ ਫੋਰ ਐਗਜ਼ਾਮਪਲ, ਅਸੀਂ ਵੀ ਨੈਕਸਟ ਜਨਰੇਸ਼ਨ ਨੂੰ ਦੱਸਦੇ ਹਾਂ, ਨੈਕਸਟ ਜਨਰੇਸ਼ਨ ਕਾਲਜ ਯੂਥ ਆ ਕੇ ਦੇਖ ਵੀ ਰਿਹਾ ਇਦਾਂ ਦੀ ਮੂਵੀ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਨਾਲ ਕੀ ਯੂਜ਼, ਕਿਵੇਂ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਐਂਡ ਉਹ ਸਹੀ ਦਿਸ਼ਾ 'ਚ ਕਿਵੇਂ ਜਾ ਸਕਦੇ ਨੇ।
ਸੋ ਕਿੰਨੇ ਸਟਾਰ ਦੇਣਾ ਚਾਹੋਗੇ?
5 ਸਟਾਰ।
मूवी के बारे में वर्ड्स नहीं है। मूवी बहुत बहुत अच्छी है, हटके स्क्रिप्ट है और मूवी का जो एंड है वो आप सबको शॉक कर देगा। शुरू से लेके आखिर तक फिल्म अराउंड 2.5 घंटे की है, लेकिन जो आखिर के 10-15 मिनट है वो पूरी फिल्म पे हावी पड़ जाएंगे। पूरी फिल्म शुरू से लेके एंड तक आपको बांध के रखेगी, लेकिन जो लास्ट के 10-15 मिनट है ना, वो ऐसे मजबूर कर देंगे आपको, आप सोचने में मजबूर हो जाओगे। आप फिल्म पे ऐसे, मतलब होता है ना कि आप उससे बाहर ही नहीं निकल पाओगे, वो लाइन है, स्टोरी लाइन।
ਕਾਲਜ ਲਾਈਫ ਤੁਸੀਂ ਵੀ ਇੰਜੋਏ ਕੀਤੀ ਹੈ, ਕੁਝ ਰਿਲੇਟ ਕਰਦਾ ਉਸ ਕਾਲਜ ਲਾਈਫ ਨਾਲ?
बहुत ज़्यादा रिलेट करता है। हम लोगों ने खुद देखे हैं, जैसे कैरेक्टर्स मूवी में है वैसे हम में से भी थे, हमारे खुद के फ्रेंड सर्कल में थे, कोई बदमाशियों में, कोई पढ़ाई में, कोई किसी जोनर में, कल्चरल में। आपको कॉलेज से भी जोड़ के रखेगी, पॉलिटिक्स की बहुत ज़्यादा समझ देगी। मतलब ये नहीं है सिर्फ कॉलेज लाइफ पे है, लव लाइफ पे है, हर एक चीज़ है उसमें, कॉलेज लाइफ भी, लव लाइफ भी और इमोशनल जो लास्ट में इन्होंने एक ब्लास्ट रखा हुआ है। I am waiting for chapter 2, I will say.
ਕਿੰਨੇ ਨੰਬਰ ਦੇਣਾ ਚਾਹੋਗੇ?
बहुत ज़्यादा हो जाएगा अगर मैं कहूँगी तो। Out of 10 100, out of 10 100 I will say. बहुत अच्छी मूवी है, मैं सबको ये बोलूँगी देख के आओ, बहुत प्यारी मूवी है।
ਬਹੁਤ ਸੋਹਣੀ, ਬਹੁਤ ਵਧੀਆ ਫਿਲਮ ਸੀ। ਇਵਨ ਕਈ ਟਾਈਮ ਨਹੀਂ ਸੀ ਜਿੱਥੇ ਗੂਸਬੰਪਸ ਵੀ ਆਏ, ਪਰ ਬਹੁਤ ਵਧੀਆ ਸੀ।
ਬਹੁਤ ਵਧੀਆ ਲੱਗੀ ਜੀ।
बहुत अच्छी फिल्म है, has to be watched by everyone.
ਸੋ ਕਾਫੀ ਕਿਰਦਾਰਾਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੈ, ਕਿਹੜਾ ਅਜਿਹਾ ਖਾਸ ਕਿਰਦਾਰ ਸੀ ਜਿਹੜਾ ਤੁਹਾਨੂੰ ਪਸੰਦ ਆਇਆ ਹੋਵੇ?
बहुत सारे स्टार्स हैं इसमें। योगराज जी का जो कैरेक्टर है वो बहुत स्ट्रॉन्ग कैरेक्टर है और I think बहुत रखता है अपने साथ सबको। मानव विज बहुत टाइम बाद पंजाबी इंडस्ट्री में आए हैं वापस, तो उनकी परफॉर्मेंस देख के बिल्कुल मतलब it's a refreshing, refreshing acting that they have done. 5 stars.
Thanks movie.
ਬਹੁਤ ਸੋਹਣੀ ਫਿਲਮ ਹੈ ਜੀ। ਬਹੁਤ ਟਾਈਮ ਬਾਅਦ ਗਏ ਫਿਲਮ ਨਾਲ ਜੁੜਨ ਦਾ ਮੌਕਾ ਮਿਲਿਆ ਹੈ ਨਾ। ਇਮੋਸ਼ਨ ਸੀ ਜੋ ਡਰਾਸਟਿਕ ਸੀ ਫਿਲਮ ਦੇ ਅੰਦਰ, ਬਹੁਤ ਪਸੰਦ ਆਏ। ਇਵੇਂ ਲੱਗ ਰਿਹਾ ਸੀ ਕਿ ਕਿਉਂ ਦੀਪ ਦੀ ਜਿਹੜੀ ਡੈਥ ਸੀ, ਕਿਉਂ ਹੋਇਆ ਇਹ, ਕਿਉਂ ਹੋ ਰਿਹਾ। ਬਹੁਤ ਦੇਰ ਬਾਅਦ ਮੈਂ ਕਿਸੇ ਫਿਲਮ ਨਾਲ ਅਟੈਚ ਹੋਇਆ, ਪੰਜਾਬੀ ਫਿਲਮ ਨਾਲ। ਮੈਨੂੰ ਲੱਗਦਾ ਪੰਜਾਬੀ ਸਿਨੇਮਾ ਬਦਲ ਰਿਹਾ ਤੇ ਮੇਰਾ ਰੱਬ ਮਿਹਰ ਕਰੇ, ਇਦਾਂ ਹੀ ਬਦਲਦਾ ਰਹੇ, ਨਵੇਂ ਫਿਲਮ ਮੇਕਰਸ ਆ ਕੇ ਵਧੀਆ ਕੰਮ ਕਰਦੇ ਰਹਿਣ।
ਬਹੁਤ ਕਮਾਲ ਦੀ ਫਿਲਮ ਆ, 5 ਤੋਂ 5 ਰੇਟਿੰਗ ਦਵਾਂਗੇ ਜੀ। ਖਾਸ ਮੇਰੇ ਲਈ ਇਹ ਹੈ ਕਿ ਮੇਰਾ ਪਿੰਡ ਰੋਡੇ ਆ ਤੇ ਮੈਨੂੰ ਐ ਲੱਗਾ ਕਿ ਸਾਡੇ ਪਿੰਡ ਦੇ ਆਸੇ-ਪਾਸੇ ਕਿਸੇ ਘਰਾਂ ਦੀ ਸਟੋਰੀ ਚੱਲ ਰਹੀ। ਬਹੁਤ ਸੋਹਣੀ ਲੱਗੀ ਫਿਲਮ, ਕਮਾਲ ਦੀ ਹੈ ਜੀ।
ਬਹੁਤ ਵਧੀਆ, ਬਹੁਤ ਹੀ ਅੱਛੀ। ਇੱਕ ਪੂਰਾ ਪੀਰੀਅਡ ਜਿਹੜਾ 30 40 ਸਾਲ ਦਾ ਇਸ ਹਿਸਾਬ ਨਾਲ ਕਵਰ ਕੀਤਾ, 90s ਤੋਂ ਲੱਗ ਕੇ ਹੁਣ ਤੱਕ ਦਾ, ਬਹੁਤ ਖੂਬਸੂਰਤ। ਫੈਮਿਲੀ ਡਰਾਮਾ ਵੀ ਆ, ਕਾਲਜ ਵਾਲੀ ਵੀ ਆ, ਯੂਥ ਵਾਸਤੇ ਵੀ ਆ ਔਰ ਮੈਨੂੰ ਲੱਗ ਰਿਹਾ ਕਿ ਹਰ ਕਿਸਮ ਦੀ ਆਡੀਅੰਸ ਵਾਸਤੇ ਇੱਕ ਭਰਪੂਰ ਮਨੋਰੰਜਨ ਵਾਲੀ ਫਿਲਮ ਹੈ।
ਤੁਸੀਂ ਕੀ ਮੰਨਦੇ ਹੋ ਕਿ ਅੱਜ ਦੇ ਟਾਈਮ 'ਚ ਵੀ ਐਦਾਂ ਹੀ ਯੂਥ ਨੂੰ ਯੂਜ਼ ਕੀਤਾ ਜਾ ਰਿਹਾ?
ਐਕਚੁਅਲੀ ਯੂਜ਼ ਕਰਨ ਦਾ ਢੰਗ ਬਦਲ ਜਾਂਦਾ ਔਰ ਉਹ ਚੀਜ਼ਾਂ ਬੇਸਿਕ ਜਿਹੜੀਆਂ ਉਹ ਹੀ ਰਹਿੰਦੀਆਂ। ਜੀ ਜੀ, ਚਲੋ।
ਨੈਕਸਟ ਪਾਰਟ ਕਿੰਨੀ ਕੁ ਤੁਹਾਨੂੰ ਵੇਟ ਹੈ?
ਦੇਖੋ, ਜਿਸ ਨੋਟ ਦੇ ਉੱਤੇ ਫਿਲਮ ਨੂੰ ਛੱਡਿਆ, ਕਬੀਰ ਨੇ ਬਾਹਰੋਂ ਆਉਣਾ, ਬਹੁਤ ਬਹੁਤ ਇਸ ਤੋਂ ਉੱਪਰ ਲੈਵਲ ਜਾਣ ਵਾਲਾ ਹੈ।
बहुत नाइस मूवी मैम, बहुत बढ़िया मूवी ਸੀ। युवा वास्ते तो बहुत अच्छी मूवी है। लोगों को सीख मिला इस मूवी देख के। मैम, मैं एक पॉलिटिकल से हूँ, फिर भी बहुत बढ़िया मूवी है, बहुत nice movie.
Excellent, number 1 movie, best.
ਮੈਂ ਪਹਿਲਾਂ ਵੀ ਇਹੀ ਕਹਿ ਕੇ ਆਇਆ, ਮੈਥੋਂ ਬੋਲਿਆ ਨੀ ਜਾਂਦਾ, ਮੈਂ ਰੋ ਕੇ ਆਇਆ। ਪਲੀਜ਼ ਵੇਖ ਲਓ ਇੱਕ ਵਾਰੀ, ਇੱਕ ਵਾਰੀ ਵੇਖ ਲਓ।
मैम, बहुत बढ़िया फिल्म है, देखनी चाहिए। यूथ का बहुत बड़ा अच्छा रोल है, कॉलेज का अच्छा बहुत बड़ा रोल है। Thank you.
ਬਹੁਤ ਵਧੀਆ ਮੂਵੀ ਹੈ ਜੀ। ਜਿੰਨੇ ਵੀ ਕਰੈਕਟਰ ਹੈ, ਸਭ ਨੇ खूब मेहनत करी है। बड़ी अच्छी मूवी है, यूथ को देखनी चाहिए और बड़ा मजा आया देख के।
ਇੱਕ ਨਵੇਂ ਆਰਟਿਸਟ ਦੇਖਣ ਨੂੰ ਮਿਲੇ, ਬੜੇ ਥੀਏਟ੍ਰੀਕਲ ਆਰਟਿਸਟ ਨੇ। ਸਭ ਤੋਂ ਵੱਡੀ ਗੱਲ ਕੀ ਹੈ, ਇਹਦੇ ਵਿੱਚ ਯੂਥ ਲਈ ਬਹੁਤ ਵੱਡਾ ਮੈਸੇਜ ਆ ਤੇ ਮਿਊਜ਼ਿਕ ਬਹੁਤ ਵਧੀਆ। ਇੱਕ ਪੰਜਾਬੀ ਸਿਨੇਮੇ ਨੂੰ ਨਵੇਂ ਆਰਟਿਸਟ ਮਿਲੇ ਆ ਤੇ ਵਿਸ਼ਾ ਬਹੁਤ ਵਧੀਆ ਸੀਗਾ ਤੇ ਐਂਡ ਤੱਕ ਫਿਲਮ ਨੇ ਬੰਨ੍ਹ ਕੇ ਰੱਖਿਆ ਤੇ ਹੁਣ ਸੈਕੰਡ ਪਾਰਟ ਦੀ ਵੇਟ ਕਰ ਰਹੇ ਆ। ਪਾਰਟ 2 ਦੇਖਣ ਦੀ ਇੱਛਾ ਜਾਗੀ ਆ।
ਡਾਇਰੈਕਸ਼ਨ ਬਾਰੇ ਕੀ ਕਹੋਗੇ?
ਡਾਇਰੈਕਸ਼ਨ ਬਹੁਤ ਕਮਾਲ ਦੀ ਸੀ ਕਿਉਂਕਿ ਹੈਪੀ ਰੋਡੇ ਜੀ ਦਾ ਡਾਇਰੈਕਸ਼ਨ ਸੀ ਉਹਨਾਂ ਦਾ ਸੀ ਤੇ ਬੜੇ ਲੋਕਲ ਲੋਕੇਸ਼ਨਸ ਲਈਆਂ ਗਈਆਂ, ਕੋਈ ਦੂਰ ਦਰਾਡੇ ਦੀਆਂ ਲੋਕੇਸ਼ਨ ਨਹੀਂ ਸੀਗੀਆਂ ਤੇ ਡਾਇਰੈਕਸ਼ਨ, ਵਿਸ਼ਾ, ਡਾਇਲੋਗ ਡਿਲੀਵਰੀ, ਹਰ ਚੀਜ਼ ਦੇ ਐਂਗਲ ਤੋਂ ਬਹੁਤ ਵਧੀਆ ਮੂਵੀ ਸੀਗੀ, ਦੇਖਣ ਵਾਲੀ ਮੂਵੀ ਆ। ਮੈਂ ਤਾਂ 10 ਤੋਂ 10 ਦੇ ਰਿਹਾ ਜੀ।
ਮੂਵੀ ਦੇਖ ਕੇ ਆਏ ਹੋ ਤੁਸੀਂ ਰੋਡੇ ਕਾਲਜ, ਕਿਵੇਂ ਲੱਗੀ?
ਬਹੁਤ ਸ਼ਾਨਦਾਰ ਮੂਵੀ ਹੈ ਤੇ ਬਹੁਤ ਘੱਟ ਮੂਵੀ ਹੁੰਦੀਆਂ ਜਿਹੜੀਆਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਲੱਗਦਾ ਇਮੋਸ਼ਨਲੀ ਕਨੈਕਟ ਕਰਦੀਆਂ। ਤੇ ਵੱਡੀ ਗੱਲ ਹੈ ਸਟੂਡੈਂਟ, ਜਦੋਂ ਵੀ ਆਪਾਂ ਸਟੂਡੈਂਟ ਰਹੇ ਹਾਂ, ਸਟੂਡੈਂਟ ਪੋਲਿਟਿਕਸ ਯਾਦ ਆਉਂਦੀ ਹੈ ਤੇ ਇੱਕ ਚੀਜ਼ ਹੈਗੀ ਕਿ ਕਿੰਨਾ ਸਿਆਸਤਦਾਨ ਜਿਹੜਾ ਹੈਗਾ ਯੂਥ ਜਾਂ ਗਰਮ ਖੂਨ ਦਾ ਹੁੰਦਾ ਬੰਦਾ, ਜਜ਼ਬਾਤੀ ਹੁੰਦਾ ਹੈ ਤੇ ਉਹਦਾ ਕਿਵੇਂ ਇਸਤੇਮਾਲ ਕਰਦੇ ਆ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਦੇਖੀਆਂ। ਵੱਡੀ ਗੱਲ ਇਹ ਹੈਗੀ ਹੈ ਕਿ ਹਾਂ, ਬਹੁਤ ਵਧੀਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੰਮ ਕੀਤਾ ਹੈ। ਮੈਂ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਕਿ ਜਿੱਦਾਂ ਅੱਜ ਜ਼ਰੂਰਤ ਹੈ ਇਹੋ ਜਿਹੇ ਮੂਵੀਜ਼ ਦੀ, ਜਿਹੜੀਆਂ ਬਹੁਤ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕੀਤੀਆਂ ਹੋਈਆਂ ਪੂਰੀ ਟੀਮ ਨੇ, ਤੇ ਸਾਡੇ ਸਾਰੇ ਬੰਦੇ ਆ ਕੇ ਦੇਖਣ। ਜਿੱਦਾਂ ਸਾਊਥ ਦੀ ਮੂਵੀ 'ਚ ਸਾਡੇ ਇੱਕ ਐਕਟਰਸ ਨੂੰ, ਜਿਹੜੀ ਟੀਮ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ, ਆਪਾਂ ਵੀ ਚਾਹੁੰਦੇ ਆ ਕਿ ਪੰਜਾਬੀ ਇੰਡਸਟਰੀ ਜਿਹੜੀ ਹੈਗੀ ਆ ਉਹ ਗਰੋ ਕਰੇ ਤੇ ਇੰਤਜ਼ਾਰ ਰਹੇਗਾ ਸੈਕੰਡ ਪਾਰਟ ਦਾ ਵੀ। ਇਹਨਾਂ ਨੇ ਮੌਕਾ ਛੱਡਿਆ ਹੋਇਆ ਇਹਦੇ ਵਿੱਚ ਤੇ ਬਹੁਤ ਵਧੀਆ ਮੂਵੀ ਹੈ। ਸੈਕੰਡ ਪਾਰਟ ਦਾ ਵੀ ਇੰਤਜ਼ਾਰ ਰਹੇਗਾ। ਬਹੁਤ ਅੱਛਾ ਲੱਗਿਆ।
ਸੋ ਆਪਣਾ ਟਾਈਮ ਕਿੰਨਾ ਕੁ ਯਾਦ ਆਇਆ ਤੁਹਾਨੂੰ?
ਬਹੁਤ ਬਹੁਤ ਵਧੀਆ ਲੱਗਿਆ। ਸਾਡੇ ਟਾਈਮ 'ਚ ਇੰਨਾ ਜ਼ਿਆਦਾ ਉਹ ਨਹੀਂ ਸੀ, ਪਰ ਹਾਂ, ਰੋਡੇ ਕਾਲਜ ਜੋ ਐਕਚੁਅਲ 'ਚ ਮੇਰੀ ਟੀਮ ਨਾਲ ਵੀ ਗੱਲ ਹੋਈ ਹੈ ਤੇ ਉਹ ਦੱਸਦੇ ਆ ਕਿ ਹਾਂ, ਉੱਥੇ ਦੀ ਐਕਚੁਅਲ ਰੀਅਲ ਸਟੋਰੀਜ਼ ਤੇ ਬਣੀ ਹੋਈ ਹੈ ਤੇ ਅੱਛੀ ਲੱਗੀ ਓਵਰਆਲ ਮੂਵੀ। ਇਮੋਸ਼ਨਲ ਕਰਦੀ ਹੈ ਕਿਤੇ ਨਾ ਕਿਤੇ। ਫੁੱਲ ਮਾਰਕਸ ਹੈਗੇ ਜੀ।
ਤੁਸੀਂ ਮੂਵੀ ਦੇਖ ਕੇ
ਵਧੀਆ, ਬਹੁਤ ਵਧੀਆ। ਜਿਵੇਂ ਇਹਨਾਂ ਨੇ ਥੀਏਟਰ ਦੇ ਬਹੁਤ ਸਾਰੇ ਕਲਾਕਾਰਾਂ ਨੂੰ ਲਿਆ ਹੋਇਆ ਵਿੱਚ ਔਰ ਮੈਨੂੰ ਕਹਾਣੀ ਵੀ ਅੱਛੀ ਲੱਗੀ। ਹੈਪੀ ਦੀ ਮੇਰਾ ਖਿਆਲ ਇਹ ਪਹਿਲੀ ਫਿਲਮ ਹੈ ਔਰ ਡਾਇਰੈਕਸ਼ਨ ਪੁਆਇੰਟ ਆਫ View ਤੋਂ ਵਧੀਆ ਫਿਲਮ।
ਹੈਪੀ ਦੀ ਡਾਇਰੈਕਸ਼ਨ ਬਾਰੇ ਕੀ ਕਹੋਗੇ?
ਹਾਂ, ਉਹੀ ਕਹਿ ਰਿਹਾ ਮੈਂ ਕਿ ਡਾਇਰੈਕਸ਼ਨ ਪੁਆਇੰਟ ਆਫ View ਤੋਂ ਬਹੁਤ ਵਧੀਆ ਫਿਲਮ ਬਣੀ ਹੋਈ ਹੈ। ਠੀਕ ਹੈ, it's okay.
ਕੀ ਖਾਸ ਅਜਿਹਾ ਤੁਹਾਨੂੰ ਲੱਗਿਆ? ਕਿਉਂਕਿ ਰੋਡੇ ਕਾਲਜ ਬਾਰੇ ਜੇਕਰ ਅਸੀਂ ਆਪਣੀ ਯੂਥ ਦੀ ਗੱਲ ਕਰੀਏ, ਸਾਨੂੰ ਨਹੀਂ ਸੀ ਪਤਾ ਲੱਗਿਆ ਹੈ। ਤੁਹਾਨੂੰ ਕੀ ਇਹਦੇ ਬਾਰੇ ਜਾਣੂ ਸੀਗਾ ਰੋਡੇ ਕਾਲਜ ਬਾਰੇ?
ਹਾਂ, ਕਿਉਂਕਿ ਮੇਰਾ ਪਿੰਡ ਹੀ ਰੋਡੇ ਕਾਲਜ ਦੇ ਕੋਲੇ ਆ, ਕੋਟਕਪੂਰੇ ਮੈਂ ਪੜ੍ਹਿਆ ਹੋਇਆ ਤੇ ਅਸੀਂ ਇਹ ਸਾਰੇ ਮਾਹੌਲ 'ਚ ਰਹੇ ਹੋਏ ਹਾਂ ਔਰ ਬੜੀ ਯਥਾਰਥ ਹੈ ਉਸ ਟਾਈਮ ਦੀਆਂ ਗੱਲਾਂ ਬਾਤਾਂ ਔਰ ਕਿਸ ਕਿਸਮ ਦੀ ਪੋਲੀਟੀਸ਼ੀਅਨ ਲੋਕ ਨੇ, ਸਿਆਸਤਾਂ ਕਿਵੇਂ ਸਟੂਡੈਂਟਾਂ ਨੂੰ ਵਰਤਦੀਆਂ, ਉਹ ਸਾਰਾ ਕੁਝ ਇਹਦੇ ਵਿੱਚ ਵਿਖਾਇਆ ਗਿਆ।
ਸੋ ਸਾਰਾ ਫਿਲਮ ਦੇ ਵਿੱਚ ਉਹੀ ਚੀਜ਼ ਸੀ ਜੋ ਤੁਹਾਨੂੰ ਪਤਾ?
ਬਿਲਕੁਲ ਬਿਲਕੁਲ ਬਿਲਕੁਲ, ਸੱਚਾਈ ਦੇ ਬਹੁਤ ਨੇੜੇ ਆ, ਬਹੁਤ ਸਾਰੀਆਂ ਚੀਜ਼ਾਂ ਹੀ ਵਾਪਰਦੀਆਂ।
ਸੋ ਕਿੰਨੀ ਕੁ ਤੁਹਾਨੂੰ ਵੇਟ ਹੈ ਨੈਕਸਟ ਪਾਰਟ ਦੀ?
ਹਾਂ, ਮੇਰਾ ਖਿਆਲ ਵੀ ਵੱਧ ਤੋਂ ਵੱਧ ਪਹਿਲਾਂ ਲੋਕਾਂ ਨੂੰ ਇਸ ਫਿਲਮ ਨੂੰ ਦੇਖਣ ਲਈ ਪਹੁੰਚਣਾ ਚਾਹੀਦਾ। ਉਸ ਤੋਂ ਬਾਅਦ ਇਹ ਹੁੰਦਾ ਕਿ ਇਹਦੇ ਲਈ ਪ੍ਰੋਡਕਸ਼ਨ ਦਾ ਇੱਕ ਲੰਬਾ ਚੌੜਾ ਕੰਮ ਹੁੰਦਾ, ਉਹਦੇ ਲਈ ਥੋੜਾ ਟਾਈਮ ਲੱਗਦਾ। ਉਸ ਤੋਂ ਬਾਅਦ ਅਗਲਾ ਵੀ ਮੇਰੇ ਖਿਆਲ ਪਾਰਟ ਆਉਣਾ ਚਾਹੀਦਾ ਇਹਨਾਂ ਦਾ।
ਸੋ ਕਾਫੀ ਕਰੈਕਟਰਸ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੈ, ਕਈ ਨਵੇਂ ਕਲਾਕਾਰ ਲਏ ਗਏ ਸੀ।
ਕਲਾਕਾਰ ਉਹ ਇੱਕ ਤਨਵੀਰ ਹੈ ਜੋ ਮੁੰਡਾ, ਔਰ ਬਾਕੀ ਉਹ ਥੀਏਟਰ ਦੇ ਬਹੁਤ ਸਾਰੇ ਬੱਚੇ ਹੈਗੇ ਇਹਦੇ ਵਿੱਚ, ਉਹ ਬੜਾ ਵਧੀਆ ਸਾਰਿਆਂ ਨੂੰ ਮੌਕਾ ਮਿਲਿਆ ਹੋਇਆ।
ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅਜਿਹੀਆਂ ਫਿਲਮਾਂ ਲਈ ਜਾਂ ਹੋਰ ਅਦਰ ਪਰਸਨਸ ਲਈ ਐਦਾਂ ਦੇ ਕਿਰਦਾਰਾਂ ਨੂੰ ਚੁਣਨਾ ਚਾਹੀਦਾ ਹੈ? ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਇਹ ਚੀਜ਼ ਹੋ ਰਹੀ ਹੈ ਕਿ ਜਿਹੜੇ ਕਲਾਕਾਰ ਜ਼ਿਆਦਾ ਚੜ੍ਹਾਈ ਕਰ ਰਹੇ, ਉਹਨਾਂ ਨੂੰ ਹੀ ਮੁੜ ਲਿਆ ਜਾਂਦਾ ਹੈ, ਅਜਿਹੇ ਬੱਚਿਆਂ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ।
ਹਾਂ, ਨਹੀਂ, ਮੇਰਾ ਤਾਂ ਇਹ ਹੈ ਕਿ ਹਰ ਕਿਸਮ ਦਾ ਸਿਨੇਮਾ, ਚਾਹੇ ਸੰਜੀਦਾ ਸਿਨੇਮਾ ਹੋਵੇ, ਚਾਹੇ ਲਿਟਰੇਚਰ ਦਾ ਹੋਵੇ, ਚਾਹੇ ਇਸ ਕਿਸਮ ਦਾ ਹੋਵੇ, ਚਾਹੇ ਇਵਨ ਕਿ ਐਕਸ਼ਨ ਵੀ ਹੋਵੇ, ਉਹ ਨਹੀਂ ਗੱਲ। ਹਰ ਕਿਸਮ ਦਾ ਸਿਨੇਮਾ ਲੋਕਾਂ ਨੂੰ ਦੇਖਣ ਨੂੰ ਮਿਲਣਾ ਚਾਹੀਦਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਟ੍ਰੇਨਡ ਐਕਟਰ ਨੇ, ਉਹ ਵੀ ਵੱਧ ਤੋਂ ਵੱਧ ਆਉਣੇ ਚਾਹੀਦੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਲੀਕ ਹੀ ਖਿੱਚ ਦਈਏ, ਸਿਰਫ ਟ੍ਰੇਨਡ ਹੀ ਆਉਣ। ਬਹੁਤ ਸਾਰੇ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹੇ ਨਹੀਂ ਐਕਟਰ, ਉਹ ਕੀ ਕਰਨਗੇ ਫਿਰ? ਉਹ ਕਿਵੇਂ ਆਉਣਗੇ? ਨਹੀਂ, ਹਰ ਕਿਸਮ ਦੇ ਲੋਕਾਂ ਨੂੰ ਇਹ ਡਾਇਰੈਕਟਰ ਨੇ ਦੇਖਣਾ ਹੁੰਦਾ ਕਿ ਉਹਨੂੰ ਕਿਹੋ ਜਿਹੇ ਕਿਰਦਾਰ ਚਾਹੀਦੇ ਹੈ, ਕਿਸ ਲੈਵਲ ਦੇ ਚਾਹੀਦੇ ਹੈ, ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ।
ਸੋ ਹੈਪੀ ਭਾਜੀ ਲਈ ਅਗਰ ਕੋਈ ਮੈਸੇਜ ਦੇਣਾ ਹੋਵੇ ਤਾਂ?
ਨਹੀਂ, ਹੈਪੀ ਨੂੰ ਮੈਂ ਵਧਾਈਆਂ ਹੀ ਦੇ ਰਿਹਾ ਔਰ ਬਾਕੀ ਦਾ ਮੈਂ ਇੱਥੇ ਕਲਾਕਾਰਾਂ ਨਾਲ ਮੈਂ ਗੱਲ ਕੀਤੀ, ਸਾਰਿਆਂ ਨੂੰ ਵਧਾਈਆਂ ਦਿੱਤੀਆਂ। Thank you.
ਸੋ ਕਿੰਨੇ ਨੰਬਰ ਦੋਗੇ ਤੁਹਾਡੇ ਪੁਆਇੰਟ ਆਫ?
ਨਹੀਂ, ਨੰਬਰ ਤਾਂ ਦੇਖੋ ਦਰਸ਼ਕਾਂ ਨੇ ਦੇਣੇ ਆ ਨਾ। ਮੈਂ ਤੇ ਇੱਕ ਬਤੌਰ ਜਿਵੇਂ ਹੁਣ ਫਿਲਮ ਦੇਖ ਲਈ ਜਾਂ ਇੱਕ ਮੈਂ ਰੰਗਕਰਮੀ ਕਹਿ ਲਓ ਜਾਂ ਇੱਕ ਐਕਟਰ ਕਹਿ ਲਓ, ਉਹਦੇ ਆਧਾਰ ਤੇ ਮੈਨੂੰ ਫਿਲਮ ਚੰਗੀ ਲੱਗੀ।